ਸਿਰਫ ਤੀਹ ਰੁਪਏ ਅਤੇ ਇੱਕ ਸੁਪਨਾ, ਇੰਨਾ ਹੀ ਸੀ ਰਿਤੇਸ਼ ਅਗਰਵਾਲ ਕੋਲ ਜਦੋਂ ਉਸਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਜੰਗ ਸ਼ੁਰੂ ਕੀਤੀ। ਓਡੀਸ਼ਾ ਦੇ ਛੋਟੇ ਜਿਹੇ ਪਿੰਡ ਰਾਇਗੜ੍ਹਾ ਵਿੱਚ ਪੈਦਾ ਹੋਏ ਰਿਤੇਸ਼ ਨੇ ਕੋਟਾ ਅਤੇ ਦਿੱਲੀ ਵਿੱਚ ਪੜ੍ਹਾਈ ਕੀਤੀ, ਪਰ ਅਸਲੀ ਤਾਲੀਮ ਤਾਂ ਉਸਨੇ ਸੜਕਾਂ ਤੋਂ ਲੱਭੀ, ਕਦੇ ਸਿਮ ਕਾਰਡ ਵੇਚਦੇ ਹੋਏ, ਕਦੇ ਸਸਤੇ ਹੋਟਲਾਂ ਵਿੱਚ ਰਹਿੰਦੇ ਹੋਏ। ਕਾਲਜ ਛੱਡ ਕੇ ਉਸਨੇ ਅਠਾਰਾਂ ਸਾਲ ਦੀ ਉਮਰ ਵਿੱਚ Oravel Stays ਨਾਂ ਦਾ ਇੱਕ ਸਟਾਰਟਅਪ ਸ਼ੁਰੂ ਕੀਤਾ, ਜੋ ਫੇਲ ਹੋ ਗਿਆ। ਪਰ ਇੱਥੋਂ ਉਸ ਨੂੰ ਇੱਕ ਸ਼ਾਨਦਾਰ ਆਈਡੀਆ ਮਿਲਿਆ। ਭਾਰਤ ਵਿੱਚ ਬਜਟ ਹੋਟਲਾਂ ਦੀ ਘਾਟ ਸੀ ਅਤੇ ਉਹਨਾਂ ਵਿੱਚ ਕੁਆਲਿਟੀ, ਸਫਾਈ ਅਤੇ ਭਰੋਸੇ ਦਾ ਕੋਈ ਸਟੈਂਡਰਡ ਨਹੀਂ। ਇਸੀ ਸੋਚ ਤੋਂ ਜਨਮ ਹੋਇਆ OYO Rooms ਦਾ, ਇੱਕ ਐਸੇ ਪਲੇਟਫਾਰਮ ਦਾ ਜੋ ਆਮ ਲੋਕਾਂ ਨੂੰ ਸਸਤੇ, ਭਰੋਸੇਯੋਗ ਅਤੇ ਸਟੈਂਡਰਡ ਹੋਟਲ ਉਪਲਬਧ ਕਰਵਾਉਂਦਾ ਹੈ। ਹਿਊਜ ਫੈਲੋਸ਼ਿਪ ਮਿਲੀ, ਇੰਟਰਨੈਸ਼ਨਲ ਫੰਡਿੰਗ ਆਈ ਅਤੇ ਫਿਰ ਰਿਤੇਸ਼ ਨੇ ਓਯੋ ਨੂੰ ਭਾਰਤ ਤੋਂ ਕੱਢ ਕੇ ਅੱਸੀ ਤੋਂ ਵੱਧ ਦੇਸ਼ਾਂ ਤੱਕ ਪਹੁੰਚਾ ਦਿੱਤਾ। ਇੱਕ ਪਿੰਡ ਦਾ ਮੁੰਡਾ ਜਿਸ ਦੀ ਜੇਬ ਵਿੱਚ ਸਿਰਫ ਤੀਹ ਰੁਪਏ ਸੀ, ਅੱਜ ਅਰਬਾਂ ਡਾਲਰ ਦੀ ਕੰਪਨੀ ਦਾ ਮਾਲਕ ਹੈ। ਅਤੇ ਇਹੀ ਹੈ ਓਯੋ ਦੀ ਕਹਾਣੀ, ਸੁਪਨਿਆਂ, ਸੰਘਰਸ਼ ਤੇ ਜਨੂਨ ਦੀ। ਇਹ ਸੀ ਸਾਡੇ ਚੈਲੰਜ ਦਾ ਡੇ ਅਠੱਤੀ। ਐਵੇਂ ਦੀਆਂ ਹੋਰ ਇੰਸਪਾਇਰਿੰਗ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ।